ਚੱਲ ਬਈ ਚੱਲ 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 ਕੇਰਾ।
ਉਹਨੇ ਵਧਾਈ ਵੀ ਨਹੀਂ ਦੇਣੀ ਬਈ ਤੁਸੀਂ ਬੜੀ ਵਧੀਆ ਜੱਜਮੈਂਟ ਕੀਤੀ ਆ। ਖਾਨ ਸਾਹਿਬ, ਇਹਨਾਂ ਦਾ ਮਾਨ ਸਨਮਾਨ। ਜਗਦੇਵ ਸਿੰਘ ਜੀ ਸੈਦੋਂ ਕੇ ਸਰਪੰਚ। ਕਮਰਸ਼ੀਅਲ ਗੋਟ ਫਾਰਮ ਵਾਲੇ ਦੋਨੇ ਵੀਰ ਆ ਜਾਓ। ਇਹ ਨਾਂ ਮੈਂ ਵਿਸਰ ਗਿਆ ਯਾਰ, ਨਾਂ ਦੱਸੀ ਮੈਨੂੰ। ਮਨਪ੍ਰੀਤ, ਸੰਦੀਪ ਤੇ ਰਾਜਪ੍ਰੀਤ ਦੋਨੇ ਹੀ ਆਓ। ਦੂਜੇ ਕਿੱਥੇ ਨੇ? ਇਹ ਸਾਊ ਜਿਹਾ ਹੌਲੀ ਕਿਤੇ ਨੇ ਕਹਿੰਦਾ ਆਹ ਸੀ, ਹੌਲੀ ਕਿਤੇ ਨੇ ਕੰਨ 'ਚ ਕਿਹਾ ਸੀ। ਕਹਿੰਦੇ ਯਾਰ ਇੰਨੇ ਸਿਆਣੇ ਸਾਊ ਬੰਦੇ ਇਹ ਗਾਲਾਂ ਖਾਣ ਨੂੰ ਜੰਮੇ ਨੇ, ਐਂ ਦੀ ਸਾਨੂੰ ਵੀ ਝੜੀਆਂ ਲੱਗਣਗੀਆਂ। ਮੁਸਤਾਕ, ਡਾਕਟਰ ਮੁਸਤਾਕ ਜੀ ਤੇ ਮੱਖਣ ਧੂਰਕੋਟ, ਡਾਕਟਰ ਮੁਸਤਾਕ, ਮੱਖਣ ਧੂਰਕੋਟ ਤੇ ਦਰਸ਼ੀ ਵੀਰ ਆ ਗਏ, ਅੱਗੇ ਆਓ। ਸਾਰੇ ਖੜ੍ਹ ਜਾਓ ਲਾਈਨ 'ਚ ਹੋ ਕੇ, ਇਕੱਠੇ ਹੀ ਹੋ ਜਾਣੀ ਫੋਟੋ। ਆ ਪਰੇ ਨੂੰ ਹੋਈ ਚਲੋ ਮਾੜਾ ਮਾੜਾ, ਜਾਇਓ ਨਾ, ਜਾਇਓ ਨਾ ਵੀਰੇ, ਜਾਇਓ ਨਾ, ਇੱਥੇ ਖੜੋ। ਦਰਸ਼ੀ ਇਹ 6 ਦੇ 6 ਖੜ੍ਹ ਜਾਓ। ਇਹਨਾਂ ਨੂੰ 6 ਟਰੋਫੀਆਂ ਦਿੱਤੀਆਂ ਆਪਾਂ। ਛੇਵਾਂ ਕਿੱਥੇ ਆ? ਮੁਸਤਾਕ ਡਾਕਟਰ,
ਬਾਬਾ ਸਾਈਡ ਤੇ
ਡਾਕਟਰ ਮੁਸਤਾਕ ਜੀ
ਲੰਘ ਗਿਆ ਤਾਂ
ਆਉਂਦੇ ਆ ਜੀ, ਆਉਣਗੇ, ਵਗਣ ਨਹੀਂ ਦਿੰਦੇ ਕਿਸੇ ਨੂੰ। ਹਜੇ ਤਾਂ ਭੰਗੜੇ ਪੈਣੇ ਆ। ਉਹ ਵੀਰੇ ਗਾਣਾ ਗੂਣਾ ਕੱਢ ਕੇ ਰੱਖੋ ਸਾਊਂਡ ਵਾਲਿਆ, ਸਾਊਂਡ ਵਾਲਾ ਵੀਰ ਤੂੰ, ਤੈਨੂੰ ਨਹੀਂ ਕਿਹਾ ਭਰਾਵਾ, ਉਹ ਗਾਣਾ ਕੱਢ ਕੇ ਰੱਖ ਲੈ। ਦੁੱਧ ਦੇ ਗਲਾਸ ਬਦਲੇ ਬੱਕਰੀਆਂ ਵਾਲੇ ਨੱਚਣਾ ਆ। ਵੀਰੇ ਡਾਕਟਰ ਮੁਸਤਾਕ ਜੀ ਕਿੱਥੇ ਆ? ਆ ਖਾਨ ਸਾਹਿਬ ਜੀ ਇੱਥੇ ਖੜਾ ਲਓ ਕੋਲੇ ਹੀ। ਸ਼ੇਰਾ ਪਹੁੰਚ ਜਾਵੇ ਜੀ ਗੱਡੀ ਕੋਲੇ ਮੇਰਾ ਵੀਰ ਨਾਭੇ ਤੋਂ, ਜਲਦੀ ਕਰੋ। ਲਓ ਜੀ ਜੱਜ ਸਾਹਿਬਾਨਾਂ ਦਾ ਧੰਨਵਾਦ, ਜੱਜ ਸਾਹਿਬਾਨਾਂ ਦਾ ਧੰਨਵਾਦ। ਆਪਾਂ ਮਗਰ ਨੂੰ ਹੋ ਜਾਓ, ਆਪਾਂ ਫੇਰ ਮੂਹਰੇ ਆ ਕੇ ਤਾ ਤਾ ਚ। ਸਰਪੰਚ ਸਾਹਿਬ ਜੀ, ਆ ਮਨਜਿੰਦਰ ਸਿੰਘ ਜੀ ਬਾਕੀ ਉੱਥੇ ਖੜੇ, ਆਪਾਂ ਮੂਹਰੇ ਆ ਗਏ। ਸਰਪੰਚ ਸਾਹਿਬ ਆ ਜਾਓ ਮਗਰ ਨੂੰ। ਸਾਡੇ ਖਾਨ ਸਾਹਿਬ ਜੀ, ਅਸਲਮ ਜੀ, ਇਹ ਬਾਹਲਾ ਮੂਹਰੇ ਜਾਂਦੇ ਆ, ਮਗਰ ਆਓ।
ਖੜਦੇ ਤਾਂ ਨਹੀਂ।
ਨਹੀਂ ਬਣ ਜੂਗਾ ਜੀ ਘੇਰਾ, ਆਪਾਂ ਵੀਰਾਂ ਨੂੰ ਇਨਾਮ ਦੇਣੇ ਆ। ਹੁਣ ਆਓ ਜੀ, ਇੱਕ ਮਿੰਟ। ਹਰਵਿੰਦਰ ਸਿੰਘ ਜੀ ਕੈਨੇਡਾ ਰੈਪ ਬਾਈ ਤਰਸੇਮ, ਨਾਮ ਲਓ ਉਹਨਾਂ ਦੇ, ਪਹੁੰਚਦਾ ਕਰਨਾ ਉਹਨਾਂ ਦੇ ਕੋਲ ਉਹਨਾਂ ਦਾ ਕੱਪ, ਉਹਨਾਂ ਦਾ ਮਾਣ ਸਨਮਾਨ। ਹਰਵਿੰਦਰ ਬਾਈ ਬੋਪਾਰਾਏ ਕਲਾਂ ਕੈਨੇਡਾ ਨਿਵਾਸੀ, ਰੈਪ ਦੇ ਨਾਲ ਦੇ ਨਾਲ ਮਸ਼ਹੂਰ ਨੇ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਸਾਨੂੰ ਪਹਿਲਾਂ ਵੀ ਰਿਹਾ, ਹੁਣ ਵੀ ਰਿਹਾ, ਆਉਣ ਵਾਲੇ ਸਮੇਂ ਵਾਸਤੇ ਵੀ ਰਹੂਗਾ। ਲਿਆਓ ਜੀ ਅਸਲਮ ਖਾਨ ਮੋਗਾ, ਅਸਲਮ ਖਾਨ ਮੋਗਾ।
ਇਹ ਆ ਲਓ ਜੀ। ਅਸਲ ਭਾਈ ਰਵਿੰਦਰ ਅੱਗੇ ਆਓ, ਭਾਈ ਬੰਬੇ ਵਾਲੇ ਅੱਗੇ ਆਓ। ਨਹੀਂ ਯਾਰ, ਐ ਨਹੀਂ ਕਰਨਾ। ਮੋਟਰਸਾਈਕਲ ਖਬਰਾਂ ਹੋਰ ਦੋ ਲੈ ਲਈਏ, ਅੱਗੇ ਆਓ ਯਾਰ।
ਆਇਆ ਬਰਮੀ ਵਾਲਿਆ।
ਭਾਈ ਅਸਲਮ ਖਾਨ ਦਾ ਧੰਨਵਾਦ, ਇਹਨਾਂ ਵੱਲੋਂ ਅੱਜ ਦਾ ਇਨਾਮ ਸਕੂਟਰੀ ਦਿੱਤੀ ਜਾਣੀ ਆ। ਭਾਈ ਹਾਜੀ ਸਾਹਿਬ ਜੀ ਨਾਲ ਹੀ ਆ ਜਾਓ, ਤੁਹਾਡੇ ਦੋਹਾਂ ਭਰਾਵਾਂ ਦਾ ਇਕੱਠਾ ਹੀ ਮਾਨ ਸਨਮਾਨ, ਦੋਨੋਂ ਸਕੇ ਭਰਾ, ਇਹਨਾਂ ਦਾ ਮਾਨ ਸਨਮਾਨ। ਲਿਆਓ ਜੀ ਭਾਈ ਮਨਜਿੰਦਰ ਸਿੰਘ ਜੀ ਬਰਮੀ ਇੰਗਲੈਂਡ ਵਾਲੇ, ਗੁਰਦਿੱਤ ਗੋਟ ਫਾਰਮ, ਸਾਡੇ ਪੰਚਾਇਤ ਮੈਂਬਰ ਜਸਵੀਰ ਸਿੰਘ ਆਓ ਜੀ ਅੱਗੇ, ਜਸਵੀਰ ਸਿੰਘ ਅੱਗੇ ਆਓ, ਇਹਨਾਂ ਨੂੰ ਮਾਣ ਦਿਓ ਬਰਮੀ ਵਾਲਿਆਂ ਨੂੰ।
ਇੱਧਰ ਬਈ
ਸਾਹਮਣੇ ਦੇਖੋ ਜੀ।
ਇਹ ਠਾ।
ਬਹੁਤ ਬਹੁਤ ਧੰਨਵਾਦ। ਹੁਣ ਆ ਜਾਓ ਜੀ, ਇੱਕ ਫੋਟੋ ਚੱਕ ਲਿਓ, ਬੱਕਰੀ ਸੱਤਵੀਂ ਨੂੰ ਦੇਣੀ ਆ। ਹਾਂਜੀ ਬਾਬਾ ਜੀ, ਇਹਨਾਂ ਦਾ ਨੰਬਰ ਲਿਖ ਲਿਓ, ਇਹਨਾਂ ਦੀ ਖੋਣੀ ਸ਼ਨੀਵਾਰ ਨੂੰ ਮਿਲਣੀ ਆ, ਖੋਣੀ ਸ਼ਨੀਵਾਰ ਨੂੰ। 741 ਨੰਬਰ, 741 ਨੰਬਰ ਲੈ ਕੇ ਆਓ ਜੀ। ਬੱਕਰੀ ਬੱਕਰੀ ਇੱਕੋ ਹੀ ਬੰਦਾ ਆਵੇ। ਇਹ ਬੜਾ ਔਖਾ ਸੀਗਾ ਜੀ, 50 ਪਲੱਸ ਬੱਕਰੀਆਂ ਜੋ ਕੱਢੀਆਂ ਬੱਕਰੀਆਂ, ਉਹ ਚੰਗੀਆਂ ਬੱਕਰੀਆਂ ਪੈਰਾਂ ਕੰਨੀਓ ਚਲੇ ਗਈਆਂ, ਬਹੁਤ ਡਬਲ ਬੱਕਰੀਆਂ। ਇਹ ਤੁਹਾਡੀ ਖੋਣੀ ਆ ਵੀਰੇ ਜਿਹੜੀ, ਉਹ ਸ਼ਨੀਵਾਰ ਨੂੰ ਮਿਲਣੀ ਆ। ਆਹ ਫੋਟੋ ਦੇ ਨਾਲ ਇਹਨਾਂ ਦਾ ਮਾਨ ਸਨਮਾਨ ਕਰੋ। ਲਓ ਜੀ, ਬਹੁਤ ਬਹੁਤ ਧੰਨਵਾਦ। ਇਹਨਾਂ ਨੂੰ 7ਵੇਂ ਨੰਬਰ ਤੇ ਖੌਣੀ ਸ਼ਨੀਵਾਰ ਨੂੰ ਦਿੱਤੀ ਜਾਣੀ ਆ, ਮੰਡੀ ਵਾਲੇ ਦਿਨ। ਇਹ ਮੰਡੀ ਇਸੇ ਧਰਤੀ ਤੇ ਹਰ ਸ਼ਨੀਵਾਰ ਨੂੰ ਲੱਗਦੀ ਆ। ਬਹੁਤ ਬਹੁਤ ਧੰਨਵਾਦ ਇਸ ਵੀਰ ਦਾ। ਕਿਹੜਾ ਪਿੰਡ ਆ? ਕਿਹੜਾ? ਬਲਡਵਾਰ। ਨਾਂ ਕੀ ਆ? ਸਦੀਕ ਮੁਹੰਮਦ, ਪਿੰਡ ਬਲਡਵਾਰ। ਲੈ ਜਾਓ ਜੀ, ਧੰਨਵਾਦ। ਹੁਣ ਚੱਕੋ ਜੀ ਪੱਖਾ। ਛੇਵਾਂ ਇਨਾਮ ਆ ਜੀ 505 ਨੰਬਰ, ਛੇਵਾਂ ਇਨਾਮ 505 ਰੋ। ਢੋਲੀ ਸਾਈਡ ਤੇ ਹੋ ਜਾ ਵੀਰੇ, ਸਾਡੇ ਬੰਦੇ ਟਾਈਟ ਨੇ, ਫੇਰ ਨਾ ਥੱਲੇ ਲੈ ਲੈਣਗੇ। 505 ਕਾਲਾ ਮੁੱਲਾਪੁਰ, ਲਾਡੀ ਮੁੱਲਾਪੁਰ। ਆ ਲਓ ਜੀ, ਆ ਫੜੋ ਜੀ, ਕਾਲਾ ਮੁੱਲਾਪੁਰ, ਲਾਡੀ ਮੁੱਲਾਪੁਰ। ਚਲੋ ਜੀ ਅੱਗੇ ਆਇਓ ਜੀ। ਪੰਜਵਾਂ ਇਨਾਮ 734 ਨੰਬਰ, 734 ਨੰਬਰ। ਪੱਖਾ ਲਿਆਓ ਜੀ, 734 ਨੰਬਰ। ਵੀਰੇ ਨਾਂ ਦੱਸਿਓ, ਵੀਰੇ ਨਾਂ। ਕਿਹੜਾ ਪਿੰਡ? ਜਸਕਰਨ ਸਿੰਘ, ਪਿੰਡ ਘੜੇਲੀ, ਤਪਾ ਮੰਡੀ, ਜ਼ਿਲ੍ਹਾ ਬਠਿੰਡਾ। ਬਹੁਤ ਬਹੁਤ ਧੰਨਵਾਦ।
ਚੌਥਾ ਨੰਬਰ ਸੀਗਾ ਨਾ ਇਹਨਾਂ ਦਾ। ਤੀਜਾ ਨੰਬਰ ਆ ਜੀ, ਮੈਕਸੀ ਚੱਕੋ, ਤੁਹਾਡੇ ਹੱਥ ਉੱਤੇ ਦਰਿਆ।
ਬਰੀਕ ਕਰਕੇ ਭੋਰਿਓ ਬਾਈ ਜਿਹੜਾ ਮਿਕਸੀ ਲੈ ਗਿਆ।
754 ਨੰਬਰ, 754। ਇੱਕ ਮਿੰਟ ਜੀ, ਚੌਥਾ ਰਹਿੰਦਾ ਹਜੇ।
754।
ਇੱਕ ਮਿੰਟ ਜੀ, ਪੱਖਾ ਚੱਕੋ। ਮੈਂ ਤਾਂ ਅੱਜ ਤੋਂ 731 ਨੰਬਰ। ਇਹ ਬੱਕਰੀ ਬਹੁਤ ਚੰਗੀ ਸੀ, ਇਹ ਤੀਜੇ ਤੇ ਦੂਜੇ ਨੰਬਰ ਦੇ ਵਿੱਚ ਮੁਕਾਬਲਾ ਕਰਦੀ ਸੀ। ਇੱਕ ਪੈਰ ਮਗਰਲੇ ਤੋਂ ਉਹਦੇ ਤੋਂ ਖਾਮੀ ਹੋਈ ਆ ਥੋੜੀ ਜੀ। ਬਹੁਤ ਚੰਗੀ ਬੱਕਰੀ ਆ, ਸਰੀਰ ਪੱਖੋਂ ਵੀ, ਬਲੱਡ ਲਾਈਨ ਪੱਖੋਂ ਵੀ। ਚੌਥਾ ਨੰਬਰ ਆ ਜੀ ਇਹਦਾ।
ਤਾੜੀਆਂ ਬਈ ਤਾੜੀਆਂ।
ਲੈ ਜਾਓ ਜੀ, ਨਾਂ ਦੱਸਿਓ। ਲਾਲੂ ਬਿੰਜੋਗੀ। ਬੱਕਰੀਆਂ ਦੱਸਦੀਆਂ ਨੇ ਬਿੰਜੋਗੇ ਵਾਲਿਆਂ ਦੀਆਂ ਵੀ ਹੈਗੀਆਂ। ਤੇ ਆ ਜਾਓ ਜੀ, ਤੀਜਾ ਨੰਬਰ 754 ਨੰਬਰ,
ਬਾਬਾ ਜੀ
754 ਨੰਬਰ। ਮੱਖਣ ਅੱਗੇ ਆ ਜਾਓ, ਦਿਓ ਜੀ ਮੈਕਸੀ ਇਹਨਾਂ ਨੂੰ। ਕੀ ਨਾਮ ਆ ਜੀ?
ਪਾਲ ਕਿੱਥੇ ਆ? ਉਹ ਪਾਲ ਕਿੱਥੇ ਆ?
ਬਿੰਜੋਗੀ ਮਿਲਕ ਗੋਟ ਫਾਰਮ।
ਪਾਲ
ਇਹ ਵੀ ਬਹੁਤ ਧੰਨਵਾਦ, ਬਹੁਤ ਵਧੀਆ ਬਰੀਕੀ ਦੇ ਵਿੱਚ ਆ ਬੱਕਰੀ, ਇਹਨਾਂ ਦਾ ਧੰਨਵਾਦ। ਬਿੰਜੋਗੇ ਵਾਲੇ ਵੀ ਬਾਜੀ ਮਾਰ ਗਏ ਦੀ। ਦੂਜੇ ਨੰਬਰ ਤੇ ਆਓ ਜੀ, 751 ਨੰਬਰ, 751 ਨੰਬਰ ਦੂਜੇ ਨੰਬਰ ਤੇ ਲਿਆਓ ਜੀ LCD, LCD।
ਸਕੂਟਰੀ ਦਾ
ਆ ਜਾਓ ਜੀ, ਹੀਰਾ ਦਾਖਾ, ਕਾਲੂ ਦਾਖਾ। ਇਹ ਤੇਰਾ ਕੀ ਨਾਮ ਆ? ਉਹ ਕੀ ਕਹਿੰਦੇ ਹੁੰਦੇ ਆ? ਕਾਵਾ, ਕਾਵਾ ਦਾਖਾ, ਪਿਆਰ ਨਾਲ ਕਹਿੰਦੇ ਇਹਨੂੰ ਕਾਵਾ। ਵੈਸੇ ਤਾਂ ਸਾਹਿਲ ਆ। ਤੇ ਵਧਾਈਆਂ ਇਹਨਾਂ ਨੂੰ, ਬਹੁਤ ਬਹੁਤ ਮੁਬਾਰਕਾਂ ਹੀਰਾ ਦਾਖਾ। ਹੁਣ ਮੈਂ ਹਜੇ ਨਹੀਂ ਨਾਮ ਦੇਣਾ ਪਹਿਲਾਂ, ਰੁਕ ਜਾਓ। ਹੁਣ ਬੱਕਰਿਆਂ ਵਾਲੇ ਲਿਆਓ, ਬੱਕਰਿਆਂ ਦਾ ਰਿਜ਼ਲਟ
ਮੇਲ ਫੀਮੇਲ ਨੂੰ ਇਕੱਠਾ ਦੇਵਾਂਗੇ ਮੋਟਰਸਾਈਕਲ ਤੇ ਸਕੂਟਰੀ।
ਤੁਸੀਂ ਬੋਲੋ।
ਬੱਕਰੇ ਵਾਲੇ ਬਾਈ ਤਿਆਰ ਹੋ ਜਾਓ 7ਵੇਂ ਨੰਬਰ ਤੋਂ।
ਮੈਂ ਚਾਬੀਆਂ ਲੱਭਣੀਆਂ ਜੇ, ਮੈਂ ਤਾਂ ਲੇਟ ਕਰਨਾ।
ਪਾਲ ਚਾਬੀਆਂ ਲੱਭ ਕੇ ਲਿਆਓ, ਉੱਥੇ ਡਿੱਗੀਆਂ ਸੀ ਆ ਸਕੂਟਰੀ ਤੇ ਮੋਟਰਸਾਈਕਲ ਦੀ ਚਾਬੀ ਦੇ।
ਮੋਟਰਸਾਈਕਲ ਤੇ ਸਕੂਟਰੀ ਦੀ ਚਾਬੀ ਦਵੋ।
ਆਪਾਂ ਜੀ ਹੁਣ ਬੱਕਰਿਆਂ ਦਾ ਜਿਹੜਾ ਰਿਜ਼ਲਟ ਸੀਗਾ ਉਹ ਆਪਾਂ ਅਨਾਉਂਸ ਕਰਨ ਲੱਗੇ ਆ ਜੀ।
ਅੱਠ ਦੰਦ ਬੱਕਰੇ ਆ ਜਿਹੜੇ ਲਾਸਟ ਵਾਲੇ ਦੋ ਪ੍ਰਾਈਜ਼ ਆ, ਪਹਿਲੇ ਪ੍ਰਾਈਜ਼ ਬੱਕਰੀ ਦਾ ਤੇ ਬੱਕਰਿਆਂ ਦਾ, ਜਿਹਨੂੰ ਆਪਾਂ ਸਕੂਟਰੀ ਤੇ ਮੋਟਰਸਾਈਕਲ ਦੇਣਾ, ਉਹ ਆਪਾਂ ਲਾਸਟ ਅਨਾਉਂਸ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ 7 ਨੰਬਰ ਤੇ ਜਿਹੜੀ ਪੋਜੀਸ਼ਨ ਬੱਕਰੇ ਦੀ ਆਈ ਹੈ ਜੀ, 507 ਨੰਬਰ ਪਰਚੀ, 507 ਨੰਬਰ ਜੀ, ਇਹ 7 ਨੰਬਰ ਤੇ ਆਇਆ ਜੀ ਬੱਕਰਾ। ਆ ਜਾਓ, ਆਪਣਾ ਨਾਮ ਲੈ ਜਾਓ ਸਟੇਜ ਤੇ, ਬੱਕਰਾ ਵੀ ਨਾਲ ਲਿਆਓ।
507 ਨੰਬਰ।
ਅੱਗੇ ਆ ਜਾਓ ਜੀ, ਜਿਹੜਾ ਹੈਗਾ 6 ਨੰਬਰ ਹੈਗਾ ਜੀ, 753 ਨੰਬਰ। ਹਾਂਜੀ ਹਾਂਜੀ, ਸੱਤਵਾਂ ਜੀ, ਸੱਤਵਾਂ। ਲਦਾਈ ਕੇ ਪਿੰਡ ਆ ਜੀ, ਸ਼ਨੀ ਨਾਮ ਮੁੰਡੇ ਦਾ, ਸ਼ਨੀ। ਇਹਦਾ ਬੱਕਰਾ ਜੀ 7ਵੇਂ ਨੰਬਰ ਤੇ ਆਇਆ ਹੈਗਾ। ਖੋਨੀ ਇਹਨਾਂ ਨੂੰ ਜਿਹੜੀ ਇਨਾਮ ਦੇ ਵਿੱਚ ਮਿਲਣੀ ਸੀ, ਉਹ ਸੈਟਰਡੇ ਨੂੰ, ਸ਼ਨੀਵਾਰ ਨੂੰ ਮਿਲੂਗੀ। ਤਾਂ ਛੇਵਾਂ ਨੰਬਰ ਆਜੋ ਜੀ ਅੱਗੇ, 753 ਨੰਬਰ, 753 ਨੰਬਰ ਜੀ, ਮਾਲਵਾ ਗੋਟ ਫਾਰਮ ਮਾਣੂਕੇ।
ਆਰਾਮ ਨਾਲ ਬਾਈ ਜੀ, ਆਰਾਮ ਨਾਲ। ਆ ਲਾਈਟਾਂ ਚਲਾਓ ਬਾਈ, ਲਾਈਟਾਂ ਬੰਦ ਹੋ ਗਈਆਂ। ਇਲੈਕਟ੍ਰੀਸ਼ੀਅਨ ਵੀਰ ਨੇ ਜਿਹੜੇ, ਲਾਈਟਾਂ ਚਲਾਓ ਜੀ।
ਪੰਜਵਾਂ ਨੰਬਰ ਆਜੋ ਜੀ, 5 ਨੰਬਰ ਤੇ ਜਿਹੜਾ ਬੱਕਰਾ ਹੈ ਜੀ।
ਇਹ ਮਾਲਵਾ ਗੋਟ ਫਾਰਮ ਜੀ, ਮਾਲਵਾ ਗੋਟ ਫਾਰਮ ਤੋਂ ਬਹੁਤ ਸਾਰੇ ਇਨਾਮ ਜਿੱਤੇ ਨੇ, ਮੈਨੂੰ ਲੱਗਦਾ ਆਲ ਓਵਰ ਵੀ ਇਹੀ ਹੋਣਗੇ। ਬਹੁਤ ਬਹੁਤ ਧੰਨਵਾਦ ਬਲਦੇਵ ਸਿੰਘ ਜੀ।
ਤਰਸੇਮ ਸਿੰਘ ਜੀ, ਤੁਹਾਡਾ ਵੀ ਅੰਦਾਜ਼ਾ ਸਹੀ ਆ। ਆਲ ਓਵਰ ਦਾ ਅਸੀਂ ਕੱਪ ਤਾਂ ਨਹੀਂ ਬਣਾਇਆ, ਪਰ ਅਸੀਂ ਇਹਨਾਂ ਨੂੰ ਆਲ ਓਵਰ ਚੈਂਪੀਅਨ ਦੀ ਟਰੋਫੀ ਦੇ ਰਹੇ ਆ।
ਤਾੜੀਆਂ ਬਈ।
All over champion. ਆ ਥੱਲੇ ਕਰ ਲੋ, ਬੱਕਰਾ ਵੀ ਦਿਖਾਓ। ਇੱਕ ਮਿੰਟ, ਢੋਲੀ ਢੋਲੀ ਚੁੱਪ। ਅਸਲਮ ਖਾਨ ਮੋਗਾ ਜੀ ਕਿੱਥੇ ਨੇ? ਕਿੱਥੇ ਨੇ ਅਸਲਮ ਖਾਨ ਮੋਗਾ ਜੀ? ਲੁਧਿਆਣਾ ਜ਼ਿਲ੍ਹਾ ਬਾਜੀ ਮਾਰ ਗਿਆ, ਆਲ ਓਵਰ ਚੈਂਪੀਅਨ ਹੈ ਵੀ ਵੈਸੇ ਪੰਜਾਬ ਤੋਂ ਸਭ ਤੋਂ ਵੱਡਾ ਜ਼ਿਲ੍ਹਾ, ਪਰ ਪਿਛਲੀ ਵਾਰੀ ਸਾਨੂੰ ਖਮੋਸ਼ੀ ਦਾ ਸਾਹਮਣਾ ਕਰਨਾ ਪਿਆ, ਇਹ ਵੀਰ ਮੇਲੇ 'ਚ ਹੀ ਨਹੀਂ ਆਏ, ਪਰ ਇਸ ਵਾਰ ਆਏ ਹੋ, ਵਧਾਈ ਦੇ ਪਾਤਰੋ। ਮੇਲਾ ਲੁੱਟ ਕੇ ਲੈ ਗਏ, ਮੇਲਾ ਲੁੱਟ ਕੇ ਲੈ ਗਏ। ਲਓ ਜੀ,
ਬੋਲੇ ਸੋ ਨਿਹਾਲ।
ਮੈਂ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਵਧਾਈ ਦਊਂਗਾ, ਪਰ ਇਹਦੇ ਨਾਲ ਹੀ ਮੈਂ ਇੱਕ ਤੁਹਾਨੂੰ ਨਵਾਂ ਸੁਨੇਹਾ ਵੀ ਦੇਵਾਂਗਾ। ਅਸੀਂ ਪਹਿਲੀ ਵਾਰ PAU ਦੇ ਮੇਲੇ ਤੇ ਬੱਕਰੀ ਦੇ ਦੁੱਧ ਦੀਆਂ ਪਿੰਨੀਆਂ ਬਣਾ ਕੇ ਲੈ ਕੇ ਗਏ ਸੀ, ਜਿਹੜੀਆਂ ਸਾਡੀਆਂ 2.5 ਘੰਟਿਆਂ 'ਚ ਹੀ ਵਿਕ ਗਈਆਂ ਤੇ ਅੱਜ ਯੂਨੀਵਰਸਿਟੀ ਤੋਂ ਸਾਨੂੰ ਫੋਨ ਆਉਂਦੇ ਨੇ ਕਿ ਪਿੰਨੀਆਂ ਕਦੋਂ ਦਓਗੇ। ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਕਰਦਾ ਕਿ ਸਿਰਫ ਅਸੀਂ ਡੈਰੀਆਂ 'ਚ ਦੁੱਧ ਪਾਉਣ ਤੇ ਨਾ ਸੀਮਤ ਰਹੀਏ, ਅੱਗੇ ਵਧੀਏ। ਇਹ ਇੱਕ ਬਹੁਤ ਵਧੀਆ ਕਿੱਤਾ, ਇਹਨੂੰ ਅੱਗੇ ਵਧਾਈਏ।
ਤਾੜੀਆਂ ਲਾਓ ਬਾਈ, ਨਵੀਂ ਸੋਚ ਲੈ ਕੇ ਚੱਲੇ ਨੇ, ਨਵਾਂ ਕੰਮ, ਬਹੁਤ ਵਧੀਆ ਸੋਚ। ਧੰਨਵਾਦ ਜੀ ਮਾਲਵਾ ਗੋਟ ਫਾਰਮ।
ਅੱਗੇ ਜੀ 5 ਨੰਬਰ ਤੇ ਦੀ ਪੋਜੀਸ਼ਨ ਆਈ ਆ ਬੱਕਰੇ ਦੀ, 5 ਨੰਬਰ ਜੀ, 757 ਨੰਬਰ।
ਬਾਈ ਇਕੱਠੇ ਨਾ ਇਕੱਠ ਕਰਕੇ ਆਇਆ ਕਰੋ, ਬੇਨਤੀ ਹੈ ਪਾਲ ਬਾਈ ਇਧਰੋਂ।
5 ਨੰਬਰ ਵਾਲਾ ਬੱਕਰਾ ਲਿਆਓ ਜੀ, 757 ਨੰਬਰ।
ਚਲੋ ਬਾਈ ਚਲੋ, ਬੋਲੋ ਸੰਦੀਪ ਜੀ।
ਬਸ ਬਾਈ ਰੋਕ ਲਓ, ਇੱਕ ਮਿੰਟ ਰੋਕ ਲਓ ਜਿਹੜੀ ਆ ਜਾਓ। ਕਿੰਨਾ ਨੰਬਰ ਹੈ?
ਪੰਜਵਾਂ ਨੰਬਰ ਜੀ, ਪੰਜਵਾਂ ਨੰਬਰ ਜੀ, 757।
ਇਹ ਬੱਕਰਾ ਬਾਈ ਜੀ ਆਇਆ ਪੰਜਵੇਂ ਨੰਬਰ ਤੇ, ਦੇਵ ਮਹਾਰਾਜ ਵਾਲਾ।
ਦੇਵ ਮਹਾਰਾਜ ਜੀ, ਦੇਵ ਮਹਾਰਾਜ ਵਾਲਾ ਜੀ, ਦੇਵ ਮਹਾਰਾਜ ਵਾਲਾ ਇਹਦਾ ਬੱਕਰਾ ਹੈ ਜੀ ਪੰਜਵੇਂ ਨੰਬਰ ਤੇ।
ਤਾੜੀਆਂ ਲਾ ਦੋ ਬਾਈ ਤਾੜੀਆਂ ਬੱਕਰੇ ਦੇ ਨਾਂ ਤੇ ਤੇ ਬੱਕਰੇ ਦੇ ਮਾਲਕ ਦੇ ਨਾਂ ਤੇ। ਬਹੁਤ ਸੋਹਣਾ ਬੱਕਰਾ ਪਾਲਿਆ ਹੋਇਆ ਜੀ।
ਅੱਗੇ ਹੈ ਜੀ ਚੌਥੇ ਨੰਬਰ ਵਾਲਾ ਬੱਕਰਾ, ਆ ਜਾਓ ਜੀ ਜਲਦੀ, 712 ਨੰਬਰ। ਚੌਥੀ ਪੋਜੀਸ਼ਨ ਹੈ ਜੀ ਬੱਕਰੇ ਦੀ, 712 ਨੰਬਰ। ਕਿਹਦਾ ਬੱਕਰਾ ਜੀ ਇਹ? ਸਿਕੰਦਰ ਦਾ ਬੱਕਰਾ ਜੀ ਇਹ, ਸਿਕੰਦਰ ਪੰਜ ਗਰਾਈਆਂ।
ਹਾਂ ਸਿਕੰਦਰ ਨੀ ਸਿਕੰਦਰ ਬਾਹਰ ਆਉਂਦਾ ਜਦ ਬਹਿਰੀ ਅੰਦਰ।
ਇੱਕ ਮਿੰਟ, ਇਹਦੀਆਂ ਬੱਕਰੀਆਂ ਵੀ ਬਹੁਤ ਟੌਪ ਦੀਆਂ ਸੀ, ਮਹਿੰਗੀਆਂ ਲਈਆਂ ਹੋਈਆਂ, ਪਰ ਬੱਕਰੀ ਇੱਕ ਪੈਰ ਥੱਲਿਓਂ ਲੰਗਾ ਗਈ ਜਿਹੜੀ ਇਹਦੀ ਜਿੱਤ ਦੀ ਸੀ, ਇਸ ਕਰਕੇ ਉਹ ਨੰਬਰ ਚੋਂ ਗਈ ਆ।
ਬਸ 3 ਨੰਬਰ ਪੋਜੀਸ਼ਨ ਦੀ ਵਾਰੀ ਹੈ, ਤੀਜਾ ਨੰਬਰ ਤੇ ਜਿਹੜਾ ਬੱਕਰਾ ਹੈ ਜੀ 752 ਨੰਬਰ। 3 ਨੰਬਰ ਤੇ ਬੱਕਰਾ ਜੀ, ਥਰਡ ਪੋਜੀਸ਼ਨ, 752 ਨੰਬਰ ਲਿਆਓ ਜੀ ਇੱਧਰ।
ਆ ਜਾ ਬਾਈ, ਖਿੱਚ ਗਿਆ ਕੰਮ।
752 ਨੰਬਰ ਜੀ, ਤੀਸਰੀ ਪੋਜੀਸ਼ਨ ਹੈ, ਤੀਸਰੀ ਪੋਜੀਸ਼ਨ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਢੋਲੀ ਬੰਦ। ਬਾਈ ਜੀ, ਅਸੀਂ ਕੈਨੇਡਾ ਅਮਰੀਕਾ 'ਚ ਮਾਲਕ ਦਿਖਾਉਣਾ, ਜਿਹੜਾ ਅਸਲੀ ਮਾਲਕ ਆ ਉਹ ਆਵੇ ਬੱਕਰਾ ਲੈ ਕੇ। ਮੇਰਾ ਵੀਰ, ਮੈਂ ਗੁੱਸਾ ਨਾ ਕਰਿਓ, ਇਹ ਵਿਦੇਸ਼ਾਂ 'ਚੋਂ ਹੋ ਸਕਦਾ ਕਿਸੇ ਦਾ ਮਾਣ ਕਰਨਾ ਹੋਵੇ ਕਿਸੇ ਨੇ, ਪਰ ਭੰਗੜੇ ਪਵਾ ਦਿਆਂਗੇ ਤੁਹਾਡੇ, ਰੁਕ ਜਾਓ। ਫੋਟੋ ਕਰਾਓ ਵੀਰ ਦੀ, ਜਾਨਵਰ ਦਿਖੇ ਯਾਰ। ਵੀਰੇ ਇੱਥੇ ਖੜਾ ਠੀਕ ਆ, ਇਹਨੂੰ ਇਨਾਮ ਦੇਵੋ, ਜਾਨਵਰ ਦਿਖਾਉਣਗੇ ਆਪੇ ਮੀਡੀਆ ਵਾਲੇ। ਨਾਂ ਦੱਸੋ। ਸੁਦਾਗਰ ਪਿੰਡ ਸਰੌਦ ਮਲੇਰਕੋਟਲਾ, ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ। ਤੀਜਾ ਨੰਬਰ ਮੈਕਸੀ ਬੜਾ ਕੰਮ ਦਊਗੀ, ਤੈਨੂੰ ਮਿਲ ਰਹੀ ਹੈ, ਲੈ ਲਾ।
ਭੋਰ ਦੀ ਹੁਣ ਜਾ ਕੇ
ਸਾਰਿਆਂ ਤੇ ਮਾਰ ਦਿਆ ਕਰੋ ਕੈਮਰਾ, ਜੱਜਾਂ ਤੇ ਵੀ। ਸਰਪੰਚ ਸਾਹਿਬ ਇੱਧਰ ਆ ਜਾਓ, ਆਪਣੇ ਸ਼ਿੰਗਾਰ ਜੀ ਇੱਧਰ ਆ ਜਾਓ, ਇੱਥੇ ਆ ਜਾਓ, ਲੈ ਜਾਓ ਐ ਬੱਕਰਾ।
ਇੱਥੋਂ ਦੀ ਲੰਘ।
ਉਹ ਵਧਾਈਆਂ ਦੇ ਕੇ ਜਾਇਓ ਭਾਈ ਢੋਲੀਆਂ ਨੂੰ ਬਾਅਦ ਚ।
ਅੱਗੇ ਆ ਗਈ ਬਾਰੀ ਜੀ ਦੂਸਰੇ ਨੰਬਰ ਤੇ ਜਿਹੜਾ ਬੱਕਰਾ ਹੈ ਜੀ, ਦੂਸਰੇ ਨੰਬਰ ਤੇ
ਬੋਲਦੇ ਆਏ ਹਾਏ ਬੋਲਦੇ, ਚੱਕ ਦੇ ਕੜੇ ਤੋਂ ਕੌਲਾ ਹੁਣ ਤਾਂ
ਸੈਕਿੰਡ ਪੋਜੀਸ਼ਨ ਹੈ ਜੀ 727 ਨੰਬਰ,
ਆਇਆ ਬਾਈ। ਓਏ ਕਿਹੜਾ
727 ਜੀ ਸੈਕਿੰਡ ਪੋਜੀਸ਼ਨ। ਰੌਲਾ ਪਾਉਣਗੇ ਹੁਣ।
ਕਿਹੜਾ ਓਏ ਬਾਈ, ਸੁਭ ਨਹੀਂ ਹੋ ਗਿਆ ਓਏ ਬਾਈ। ਆਪ ਜਿਹੜਾ ਬੋਲਿਆ ਬਾਈ ਜੀ ਨੇ, ਕਿਹੜਾ ਬੋਲਿਆ ਬਾਈ? 727 ਲਿਆਓ ਬਾਈ। ਓਏ 727 ਕਿਹੜਾ ਬਾਈ ਆ?
ਸੈਕਿੰਡ ਪੋਜੀਸ਼ਨ ਹੈ ਜੀ ਬੱਕਰੇ, ਸੈਕਿੰਡ ਪੋਜੀਸ਼ਨ।
ਆ ਜਾਓ।
ਇਸ ਬੱਕਰੇ ਦੀ ਵੀ ਮੇਰੇ ਕੋਲੇ ਆਫਰ ਆ ਚੁੱਕੀ ਸੀ ਬੰਦੇ ਬੰਨਿਓ ਕਿ ਬਾਬਾ ਜੀ ਇੰਨੀਆਂ ਪੇਟੀਆਂ ਦੇ ਦਿੰਦੇ ਆ, ਬੱਕਰਾ ਲੈ ਦਿਓ।
ਅੱਛਾ ਜੀ,
ਅਸੀਂ ਕਿਹਾ ਜੀ ਮੇਲਾ ਲੁੱਟਣ ਦੇ, ਉਹਨਾਂ ਦੇ ਘਰੇ ਜਾਵਾਂਗੇ ਫੇਰ ਪੁੱਛਾਂਗੇ। ਇਹਨਾਂ ਨੂੰ LCD ਮਿਲੀ ਆ ਜੀ, ਬਹੁਤ ਬਹੁਤ ਮੁਬਾਰਕਾਂ। ਲਓ ਜੀ,
ਬੁਲਾਓ ਜੀ ਬੱਕਰੀ ਵਾਲੇ ਨੂੰ ਹੁਣ।
ਮੇਰਾ ਮੂੰਹ ਮਾਰਿਆ ਉੱਥੇ।
ਚਾਈਨਾ ਲੈ ਗਿਆ ਦੂਜਾ ਨੰਬਰ, ਇੱਕ ਰਹਿ ਗਿਆ ਜੀ ਹੁਣ ਸਕੂਟਰੀ ਤੇ ਮੋਟਰਸਾਈਕਲ ਰਹਿ ਗਿਆ। ਇਹ ਬਾਬਾ ਜੀ ਖੁੱਲੇ ਖਾੜੇ 'ਚ ਲੈ ਜਾਓ, ਮੈਂ ਕਹਿੰਦਾ ਬਾਹਰ ਕੱਢਾਂਗੇ ਜੀ, ਇਹ ਧੂਮ ਧੜੱਕੇ ਨਾਲ ਦੇਣਾਗਾ। ਉੱਪਰ ਨਹੀਂ ਚੜਨਾਗਾ, ਬੱਕਰਾ ਨਹੀਂ ਚੜਨਾ ਤਾਂ ਇੱਥੇ ਹੀ ਕਰਨਾ ਪਊਗਾ। ਉੱਥੇ ਚਲੋ ਆਪਾਂ।
ਇੱਥੇ ਹੀ ਆਊਗਾ ਜੀ ਬੱਕਰਾ, ਇੱਥੇ ਹੀ ਆਊਗਾ। ਬੱਕਰੀ ਆਊਗੀ ਸਕੂਟਰੀ ਵਾਲੀ ਬਈ।
ਹਾਂਜੀ ਹਾਂਜੀ ਹਾਂਜੀ, ਹੁਣ ਆਪਾਂ ਅਨਾਉਂਸ ਕਰਨ ਲੱਗਿਆਂਗੇ। ਇੰਤਜ਼ਾਰ ਦੀਆਂ ਘੜੀਆਂ ਖਤਮ, ਬਹੁਤ ਟਾਈਮ ਹੋ ਗਿਆ ਸਾਨੂੰ ਵੇਟ ਕਰੀ ਜਾਂਦਿਆਂ ਨੂੰ ਸਾਰਿਆਂ ਨੂੰ। ਤਾਂ ਬੜੇ ਦਿਲ ਖਿੱਚਵੇਂ ਇਨਾਮ ਸੀਗੇ ਸਾਰਿਆਂ ਦੇ, ਤਾਂ ਬਹੁਤ ਜ਼ੋਰ ਲੱਗਿਆ ਸਾਰਿਆਂ ਦਾ। ਬਾਈ ਜੀ ਹਜੇ ਤਾਂ ਮੈਂ ਨਾ ਹੀ ਨਹੀਂ ਬੋਲਿਆ, ਹਜੇ ਇੱਕੋ ਹੀ ਹੈ। ਓਕੇ, ਤਾਂ ਦੇਖੋ ਜੀ ਚਾਬੀ ਮੇਰੇ ਹੱਥ 'ਚ ਸਕੂਟਰੀ ਦੀ ਜੀ, 743 ਨੰਬਰ ਬੱਕਰੀ ਹੈ ਜੀ, ਪਹਿਲੀ ਪੋਜੀਸ਼ਨ ਆਈ ਹੈ ਬੱਕਰੀ ਦੀ।
ਬੋਲ ਦੋ ਕਿਤੇ।
ਆਹ ਪਹਿਲੀ ਪੋਜੀਸ਼ਨ ਜੀ।
743 ਨੰਬਰ ਪਹਿਲੀ ਪੋਜੀਸ਼ਨ,
ਆਹ ਚਾਬੀਆਂ ਸਕੂਟਰੀ ਦੇ ਨੂੰ, ਆਹ ਬੱਕਰੀ ਆ ਸਾਡੇ ਸਾਹਮਣੇ ਖੜੀ ਹੈ ਜੀ, ਇਹਦੀ ਫਸਟ ਪੋਜੀਸ਼ਨ ਆਈ ਹੈ ਬੱਕਰੀ ਦੀ ਜੀ।
ਪਹਿਲੇ ਨੰਬਰ ਤੇ ਬੱਕਰੀ ਨੂੰ ਸਕੂਟਰੀ। ਉਹ ਰੌਲਾ ਪਾ ਦੋ ਬਾਈ ਓਏ,
ਤਾੜੀਆਂ ਨਹੀਂ ਮਾਰੇ, ਤਾੜੀਆਂ ਮਾਰੋ ਤਾੜੀਆਂ।
ਬੋਲੇ ਸੋ ਨਿਹਾਲ। ਲੈ ਵੀ ਆ ਬਾਈ ਲੈ ਗਿਆ ਸਕੂਟਰੀ ਹੱਕ ਕੇ। ਪਾਲ ਖੜਿਓ ਖੜਿਓ ਇੱਥੇ ਖੜਿਓ। ਚਾਬੀ ਬੰਦ ਕਰ, ਚਾਬੀ ਚਾ ਕਿੱਧਰ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ। ਹੁਣ ਜੀ ਆ ਗਈ ਮੋਟਰਸਾਈਕਲ ਦੀ ਵਾਰੀ।
ਇਹ ਬੱਕਰੀ ਸੀ ਲਾਲਾ ਚੰਡੀਗੜ੍ਹ ਦੀ ਬਈ।
ਕਿਵੇਂ ਲੱਗਿਆ ਮੇਲਾ ਵੀਰੇ?
ਮੇਲਾ ਬਹੁਤ ਵਧੀਆ ਲੱਗਿਆ ਬਾਬਾ ਜੀ, ਬਹੁਤ ਵਧੀਆ ਲੱਗਾ ਤੁਹਾਡਾ।
ਯਾਰ ਕੰਬ ਜੇ ਕੇ ਬੋਲਦਾ, ਜਿਵੇਂ ਮੇਲੇ ਤੇ ਸਾਡਾ ਜ਼ੋਰ ਲੱਗਿਆ ਉਹ ਨਹੀਂ ਬੋਲਿਆ, ਤਸੱਲੀ ਨਾ ਦੱਸ।
ਹਾਂਜੀ, ਬਹੁਤ ਵਧੀਆ ਲੱਗਿਆ ਬਾਬਾ ਜੀ ਮੇਲਾ। ਨਾ ਕਮੀ ਕੋਈ ਨਹੀਂ ਹੈ ਜੀ, ਗਲਤੀ ਵੀ ਕੋਈ ਨਹੀਂ ਜੀ। ਨਾ ਜੱਜ ਬਹੁਤ ਜ਼ਿਆਦਾ ਵਧੀਆ ਤੇ ਜੀ।
ਤੁਹਾਨੂੰ ਵਧਾਈਆਂ, ਸਾਡਾ ਖੂਨ ਵੱਧ ਗਿਆ, ਪਹਿਲਾਂ ਘਟਿਆ ਸੀ ਦੁਪਹਿਰੇ ਜੇ। ਆ ਜਾਓ। ਜੋਗਾ ਪਿੰਡ ਆ ਚੰਡੀਗੜ੍ਹ ਦੇ ਵਿੱਚ, ਤੋਗਾ ਪਿੰਡ ਆ ਚੰਡੀਗੜ੍ਹ 'ਚ। ਹੁਣ ਤੁਸੀਂ ਮੰਨ ਸਕਦੇ ਹੋ ਵੀ ਇਹ ਨੈਸ਼ਨਲ ਪੱਧਰ ਦਾ ਮੇਲਾ ਸੀ। ਹਰਿਆਣੇ 'ਚੋਂ ਵੀ ਆਏ, ਹਿਮਾਚਲ 'ਚੋਂ ਵੀ ਆਏ, ਰਾਜਸਥਾਨ ਦੇ ਜਾਨਵਰ ਵੀ ਆਏ, ਚੰਡੀਗੜ੍ਹ ਦੇ ਵੀ ਆਏ ਤੇ ਪੰਜਾਬ ਵੀ ਆਇਆ। ਠੀਕ ਹੈ ਜੀ, ਆ ਜਾਓ ਵੀਰੇ, ਸਕੂਟਰੀ ਲਾ ਲਿਓ।
ਹਾਂਜੀ, ਹੁਣ ਆਪਾਂ ਕਰਦੇ ਇਨਾਮ ਅਨਾਉਂਸ। ਮੋਟਰਸਾਈਕਲ ਦਾ ਹੱਕਦਾਰ ਕੌਣ ਹੈ? ਪਲਟੀਨਾ, ਦਸੇ ਬ੍ਰਾਂਡ ਨਿਊ ਬਾਈਕ ਪਲਟੀਨਾ। ਦੇਖਦੇ ਜੀ ਕੌਣ ਲੈ ਕੇ ਜਾਂਦਾ ਇਹ। ਤਾਂ ਬਾਈ ਜੀ ਇੱਥੇ ਦੇਖੋ, ਬਾਬਾ ਜੀ ਨੇ ਪਹਿਲਾਂ ਰਿਕਵੈਸਟ ਕੀਤੀ ਹੈ।
ਭਾਈ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਅਸੀਂ ਓਨਾ ਚਿਰ ਮੋਟਰਸਾਈਕਲ ਦੀ ਚਾਬੀ ਨਹੀਂ ਦੇਣੀ ਜਿੰਨਾ ਚਿਰ ਅਸਲੀ ਮਾਲਕ ਇਕੱਲਾ ਨਹੀਂ ਆਉਂਦਾ। ਉਦੋਂ ਬਾਅਦ ਵੀ ਭੰਗੜੇ ਪਵਾ ਦਿਆਂਗੇ, ਗਾਣੇ ਵੀ ਲਾ ਦਿਆਂਗੇ, ਨੱਚ ਟੱਪ ਕੇ ਜਾਇਓ ਸਾਰੇ ਗਰੁੱਪ ਵਾਲੇ, ਸਾਰੇ ਬੱਕਰੀਆਂ ਵਾਲੇ। ਪਰ ਇੱਕ ਵਾਰੀ ਸਾਨੂੰ NRI ਵੀਰਾਂ ਨੂੰ ਦਿਖਾ ਲੈਣ ਦਿਓ ਵੀ ਆਹ ਮਾਲਕ ਦਾ ਬੱਕਰਾ ਜਿੱਤਿਆ, ਧਿਆਨ ਰੱਖਿਓ।
ਹਾਂਜੀ, ਨਾਮ ਅਨਾਉਂਸ ਕਰਨ ਲੱਗੇ ਆਪਾਂ। ਜਿਹੜਾ ਪਲਟੀਨਾ ਮੋਟਰਸਾਈਕਲ ਹੱਕਦਾਰ ਹੈ, ਪਹਿਲੀ ਪੋਜੀਸ਼ਨ ਬੱਕਰੇ ਦੀ ਆਈ ਜੀ, ਪਰਚੀ ਨੰਬਰ 733।
ਆ ਜਾ ਬਾਈ ਓਏ।
ਪਹਿਲਾਂ ਨਾਮ ਦੇ ਲਈਏ, ਉਸ ਤੋਂ ਬਾਅਦ ਦੇਖਦੇ ਫਿਰ।
ਓ ਬਾਈ ਰੌਲਾ ਨਾ ਪਾਓ, ਓਏ ਰੌਲਾ ਨਾ ਪਾਓ ਬਾਈ, ਰੌਲਾ ਨਾ ਪਾਓ। ਓ ਬਾਈ ਐ ਰੌਲਾ ਪਾ ਕੇ ਜਰਾ ਕੀ ਪਹਿਲੇ ਨੰਬਰ ਤੇ ਲੈ ਜਾਂਗੇ ਆਪਾਂ।
ਹਾਂਜੀ, ਆ ਬੱਕਰਾ ਆ ਗਿਆ ਜੀ ਆਪਣੇ ਸਾਹਮਣੇ। ਇਹ ਬੱਕਰੇ ਦੀ ਪੋਜੀਸ਼ਨ ਆਈ ਹੈ ਜੀ ਪਹਿਲੀ ਪੋਜੀਸ਼ਨ। ਪਲਟੀਨੇ ਮੋਟਰਸਾਈਕਲ ਦਾ ਹੱਕਦਾਰ ਬਣਿਆ ਜੀ ਇਹ ਬੱਕਰਾ, ਤੁਸੀਂ ਦੇਖ ਸਕਦੇ ਹੋ।
ਪਹਿਲੇ ਨੰਬਰ ਤੇ ਬਾਈ ਇਹ ਬੱਕਰਾ ਕਿਹੜਾ ਪਿੰਡ ਆ ਬਾਈ? ਹੈ ਤਪਾ ਮੰਡੀ ਤੋਂ, ਜ਼ਿਲ੍ਹਾ ਬਰਨਾਲਾ। ਟੇਖਾਂ ਤਪਾ ਮੰਡੀ ਤੋਂ ਬੱਕਰਾ ਆਇਆ ਬਾਈ ਇਹ, ਬਰਨਾਲਾ ਜ਼ਿਲ੍ਹੇ ਵਾਲੇ ਬਾਜੀ ਮਾਰ ਗਏ। ਪਲਟੀਨਾ ਮੋਟਰਸਾਈਕਲ ਲੈ ਕੇ ਗਏ ਨੇਗੇ। ਤਾੜੀਆਂ ਲਾ ਦੋ ਬਾਈ, ਤਾੜੀਆਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨੇਖਾਂ ਬਾਈ ਬੱਕਰਾ ਲੈ ਕੇ ਗਏ ਨੇ ਉਹ ਪਲਟੀਨਾ ਮੋਟਰਸਾਈਕਲ ਦੀਆਂ ਚਾਬੀਆਂ ਫੜ ਲਓ ਬਾਈ, ਚਾਬੀਆਂ।
ਬਾਈ ਜੀ ਸੰਜਮ ਵਰਤੋ ਥੋੜਾ ਜਿਹਾ ਯਾਰ, ਬੰਦਿਆਂ ਵਾਲੀਆਂ ਗੱਲਾਂ ਕਰੋ ਬਾਈ, ਬੰਦਿਆਂ ਵਾਲੀਆਂ। ਜਿਹੜੇ ਜਿੱਤੇ ਆ ਵਧਾਈਆਂ ਦਿਓ ਬਾਈ। ਨੇਕ ਖਾਂ ਤਪਾ ਮੰਡੀ, ਬਹੁਤ ਮਿਹਨਤ ਕੀਤੀ ਹੋਊ ਬਾਈ, ਬੱਕਰਾ ਪਾਲਿਆ, ਨਾਮ ਹੋਇਆ ਅੱਜ। ਐਡੀ ਵੱਡੀ ਚੀਜ਼ ਜਿੱਤ ਕੇ ਲੈ ਕੇ ਚੱਲੇ ਨੇ। ਸ਼ਾਇਦ ਇਹ ਪਹਿਲਾ ਮੇਲਾ ਜਿੱਥੋਂ ਇਹ ਚੀਜ਼ ਮਿਲੀ ਹੈ। ਤਿੰਨ ਮੇਲਾ ਚੈਂਪੀਅਨ।
ਨਿੱਤ ਕਹਿੰਦੇ ਚਾਹ ਦੀ ਘੁੱਟ ਪੀ ਜਾ ਪਤਲੋ,
ਗੁੱਡ ਗੁੱਡ।
ਓ ਤੈਨੂੰ ਬੱਲੀਏ,
ਨਿੱਤ ਕਹਿੰਦੇ ਚਾਹ ਦੀ ਘੁੱਟ ਪੀ ਜਾ ਪਤਲੋ, ਨਿੱਤ ਕਹਿੰਦੇ ਚਾਹ ਦੀ ਘੁੱਟ ਪੀ ਜਾ ਪਤਲੋ,
ਓ ਤੈਨੂੰ ਬੱਲੀਏ,
ਨਿੱਤ ਕਹਿੰਦੇ ਚਾਹ ਦੀ ਘੁੱਟ ਪੀ ਜਾ ਪਤਲੋ।
ਓਏ ਤੈਨੂੰ ਬੱਲੀਏ।
ਵਿੱਚ ਲਾਚੀਆਂ ਤੇ ਲੌਂਗ ਅਵਾਲੇ, ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੇ ਯਾਰੀ ਤੋੜਦੇ ਬੱਕਰੀਆਂ ਵਾਲੇ। ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੇ ਯਾਰੀ ਤੋੜਦੇ ਬੱਕਰੀਆਂ ਵਾਲੇ।
ਤੂੰ ਤਾਂ ਕੱਚੀ ਲੱਸੀ ਨਾ ਪਲਾਉਣ ਜੋਗਰੀ, ਤੂੰ ਤਾਂ ਕੱਚੀ ਲੱਸੀ ਨਾ ਪਲਾਉਣ ਜੋਗਰੀ।
ਝੂਠੀ ਗੱਲ ਵੇ, ਝੂਠੀ ਗੱਲ ਵੇ।
ਹਾਏ ਸਾਡਾ ਵੀ ਵੇਖ ਲੈ ਜੇਰਾ, ਰਾਜਾ ਕੰਨੂ ਫੜ ਕੇ ਸਜਰ ਬੱਕਰੀ, ਚੋਈ ਦੋਈ ਡੰਗੀ ਕਰਦਾ ਲਵੇਰਾ।
ਓਏ ਫੜ ਲਾ 500 ਥੋੜਾਗਾ
ਰਾਜਾ ਕੰਨੂ ਫੜ ਕੇ ਸਜਰ ਬੱਕਰੀ, ਚੋਈ ਦੋਈ ਡੰਗੀ ਕਰਦਾ ਲਵੇਰਾ।
ਬਾਈ, ਬਾਈ ਘਟਾ ਦੇ ਯਾਰ। ਬੱਲੇ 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 ਬੱਲੇ
ਬੱਕਰੀ ਨੂੰ ਮੱਝ ਤੂੰ ਬਣਾਈ ਫਿਰਦਾ ਵਾਲਿਆ ਸਿਆਣਿਆ, ਵਾੜੀ ਚ ਬੁਲਾਉਣ ਦਾ ਬਣਾਵੇਂ ਭੱਜ ਤੂੰ ਮੈਨੂੰ ਮਰ ਜਾਣਿਆ। ਵਾੜੀ ਚ ਬੁਲਾਉਣ ਦਾ ਬਣਾਵੇਂ ਭੱਜ ਤੂੰ ਮੈਨੂੰ ਮਰ ਜਾਣਿਆ।
ਬਾਈ। ਬਰਨਾਲਾ ਜ਼ਿਲ੍ਹੇ ਵਾਲੇ, ਤਪਾ ਮੰਡੀ ਵਾਲੇ, ਮੁੰਡੇ ਨੇਕ ਖਾਂ
ਤਿੰਨ ਨਾਗ ਲੈ ਜੀ ਹੈ ਨੀ ਸਣੇ ਬੱਕਰੇ, ਤਿੰਨ ਨਾਗ ਲੈ ਜੀ ਹੈ ਨੀ ਸਣੇ ਬੱਕਰੇ, ਪੁੱਤਾਂ ਵਾਂਗ ਮੇਮਣੇ ਪਾਲੇ।
ਲੈ ਗਏ ਜਿੱਤ ਕੇ ਮੇਲਾ ਪਹਿਲੇ ਨੰਬਰ ਤੇ।
ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੇ ਯਾਰੀ ਤੋੜਦੇ ਬੱਕਰੀਆਂ ਵਾਲੇ। ਪਾਈਆ ਪੱਕੇ ਦੁੱਧ ਦੇ ਗਲਾਸ ਬਦਲੇ ਵੇ ਯਾਰੀ ਤੋੜਦੇ ਬੱਕਰੀਆਂ ਵਾਲੇ।
ਪੀ ਲਾ ਕੇ ਦੁੱਧ ਦੀ ਪਤੀਲੀਆਂ ਭਰੀ ਵਿੱਚ ਖੰਡ ਪਾਈ ਨੀ, ਤੜਕੇ ਦੀ ਇੱਟਾਂ ਦੇ ਆ ਚੁੱਲ੍ਹੇ ਤੇ ਤਰੀ ਜੰਮ ਗਈ ਮਲਾਈ ਨੀ, ਤੜਕੇ ਦੀ ਇੱਟਾਂ ਦੇ ਆ ਚੁੱਲ੍ਹੇ ਤੇ ਤਰੀ ਜੰਮ ਗਈ ਮਲਾਈ ਨੀ।
ਸੱਪਣੀ ਦੇ ਵਾਂਗੂ ਦੇ ਕੇ ਦੁੱਧ ਦਾ ਵੇ ਛਿੱਟਾ, ਸੱਪਣੀ ਦੇ ਵਾਂਗੂ ਦੇ ਕੇ ਦੁੱਧ ਦਾ ਵੇ ਛਿੱਟਾ, ਮੈਨੂੰ ਫੜਦਾ ਈ ਚਲਾਕ ਬਥੇਰਾ।
ਹਾਏ ਲਾ ਜਾ ਕੰਨੂ ਫੜ ਕੇ ਸੱਜਰ ਬੱਕਰੀ, ਚੋਈ ਦੋਈ ਡੰਗੀ ਕਰਦਾ ਲਵੇਰਾ। ਲਾ ਜਾ ਕੰਨੂ ਫੜ ਕੇ ਸੱਜਰ ਬੱਕਰੀ, ਚੋਈ ਦੋਈ ਡੰਗੀ ਕਰਦਾ ਲਵੇਰਾ।
ਬਾਈ ਜੀ ਇਹ ਕੰਮ ਨਾ ਕਰੋ, ਇਹ ਕੰਮ ਨਾ ਕਰੋ ਬਾਈ, ਓ ਬਾਈ ਜੀ ਇਹ ਕੰਮ ਨਾ ਕਰੋ, ਨਹੀਂ ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ ਹੈਗਾ। ਇਹਨਾਂ ਦਾ ਫਰਜ਼ ਸੀ, ਇਹਨਾਂ ਨੇ ਨਿਭਾਉਣਾ ਸੀ, ਬਸ ਗੱਲ ਖਤਮ ਹੈ। ਮੇਲਾ ਕਮੇਟੀ ਨੂੰ ਦੇ ਸਕਦੇ ਹੋਗੇ, ਰਿਆਜ਼ ਅਲੀ ਜੀ ਨੂੰ ਦੇ ਦਿਓ, ਪਾਲ ਨੂੰ ਦੇ ਦਿਓ, ਪਾਲ ਨੂੰ ਭੈਣ ਦਾ ਤੜਕੇ ਦਾ ਭਾਂਡੇ ਵਰਤਾਉਂਦਾ ਫਿਰਦਾ, ਤੇ ਇੱਥੋਂ ਤਾਂ ਲੈਣੇ ਨੇ, ਤੈਨੂੰ ਨਹੀਂ ਦੇਣੇਗੇ।